Today Punjab 24 news channel ਵਿੱਚ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਵਿਨੋਦ ਬੈਂਸ। ਪਹਿਲੀ ਖਬਰ ਬਲਾਚੌਰ ਖੇਤਰ ਨਾਲ ਸੰਬੰਧਿਤ ਹੈ। ਨਗਰ ਕੌਂਸਲ ਬਲਾਚੌਰ ਦੇ ਪ੍ਰਧਾਨ ਸੁਨੀਲ ਕੌਸ਼ਲ ਉਰਫ ਲਾਡੀ ਰਾਣਾ ਨੇ ਦੱਸਿਆ ਕਿ ਹਲਕਾ ਵਿਧਾਇਕ ਸੰਤੋਸ਼ ਕਟਾਰੀਆ ਦੀ ਅਗਵਾਈ ਹੇਠ ਸ਼ਹਿਰ ਵਿਕਾਸ ਵੱਲ ਵਧ ਰਿਹਾ ਹੈ। ਸ਼ਹਿਰ ਦੇ ਵਿੱਚ ਹਰੇਕ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਲੋੜਵੰਦ ਪਰਿਵਾਰ ਦੇ ਬੱਚਿਆਂ ਨੂੰ ਪੜ੍ਹਾਈ ਦੇ ਲਈ ਮਾਹੌਲ ਬਣਾਇਆ ਜਾਵੇਗਾ। ਬਲਾਚੌਰ ਸ਼ਹਿਰ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹਨ। ਉਹਨਾਂ ਨੇ ਆਖਿਆ, ਬਲਾਚੌਰ ਸ਼ਹਿਰ ਦੇ ਲੋਕ ਅਵਾਰਾ ਪਸ਼ੂਆਂ ਤੋਂ ਕਾਫੀ ਪਰੇਸ਼ਾਨ ਹਨ, ਕਿਉਂਕਿ ਅਵਾਰਾ ਪਸ਼ੂਆਂ ਕਰਕੇ ਵੱਡੇ ਵੱਡੇ ਹਾਦਸਿਆਂ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ ਹੈ। ਉਹਨਾਂ ਆਖਿਆ ਕਿ ਕੁਝ ਦਿਨ ਪਹਿਲਾਂ ਸ਼੍ਰੀ ਗੋਪਾਲ ਗਊਸ਼ਾਲਾ ਦੀ ਕਮੇਟੀ ਨਾਲ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਅਵਾਰਾ ਪਸ਼ੂਆਂ ਨੂੰ ਗਊਸ਼ਾਲਾ ਵਿੱਚ ਰੱਖਣ ਦਾ ਪ੍ਰਬੰਧ ਕੀਤਾ ਗਿਆ ਹੈ।
ਪਹਿਲਾਂ ਤਾਂ ਮੈਂ ਮੋਹਿਤ ਜੀ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ।
ਲਾਡੀ ਜੀ, ਤੁਸੀਂ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਪਹਿਲ ਆਧਾਰ ਤੇ ਕਰ ਰਹੇ ਹੋ ਤੇ ਹੋਰ ਸ਼ਹਿਰ ਦੇ ਕਿਹੜੇ-ਕਿਹੜੇ ਵਿਕਾਸ ਹੁਣ ਹੋਣ ਜਾ ਰਹੇ ਹੈਗੇ ਆ?
ਪਹਿਲਾਂ ਤਾਂ ਮੈਂ ਮੋਹਿਤ ਜੀ ਸਾਡੇ ਐਮਐਲਏ ਸੰਤੋਸ਼ ਕਟਾਰੀਆ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਤਕਰੀਬਨ ਹਰ ਘਰ ਵਿੱਚ ਪਾਣੀ ਪੁੱਜਦਾ ਕਰ ਰਹੇ ਹਾਂ ਤੇ ਕੁਝ ਗਲੀਆਂ ਸਾਡੇ ਇੱਦਾਂ ਦੀਆਂ ਤੀਆਂ ਜਿੱਥੇ ਪੁਰਾਣੇ 25-30 ਸਾਲ ਤੋਂ ਪਾਣੀ ਨਹੀਂ ਪੁੱਜਿਆ ਤੇ ਅਸੀਂ ਕੋਸ਼ਿਸ਼ ਹਰ ਕਰ ਰਹੇ ਹਾਂ ਕਿ ਉੱਥੇ ਪਾਣੀ ਪ੍ਰੋਪਰ ਢੰਗ ਨਾਲ ਪਹੁੰਚਿਆ ਜਾਵੇ।
ਤੇ ਪਹਿਲਾਂ ਸ਼ਹਿਰ ਦੇ ਵਿੱਚ ਸੀਵਰੇਜ ਦੀ ਬਹੁਤ ਸਮੱਸਿਆ ਸੀ, ਤੁਹਾਡੇ ਹੀ ਬਦੌਲਤ ਤੇ ਮੈਡਮ ਸੰਤੋਸ਼ ਕਟਾਰੀਆ ਦੀ ਅਗਵਾਈ ਦੇ ਹੇਠ ਉਹ ਸੀਵਰੇਜ ਦੀ ਸਫਾਈ ਤੁਸੀਂ ਕਰਵਾਈ ਹੈ। ਤੇ ਹੁਣ ਕੀ ਸਮੇਂ-ਸਮੇਂ ਤੇ ਮਸ਼ੀਨ ਆ ਰਹੀ ਹੈ ਬਲਾਚੌਰ ਸ਼ਹਿਰ 'ਚ?
ਬਿਲਕੁਲ ਜੀ, ਜਿੱਦਾਂ ਜਿੱਦਾਂ ਮੈਨੂੰ ਕੋਈ ਲੋੜ ਹੁੰਦੀ ਹੈ, ਤਕਰੀਬਨ ਅਸੀਂ ਮਸ਼ੀਨ ਉਸੇ ਵੇਲੇ ਮੰਗਾ ਕੇ ਸ਼ਹਿਰ ਦੀ ਸਫਾਈ ਤੁਰੰਤ ਕਰਾ ਦਈਦੀ ਹੈ। ਤੇ ਥੋੜ੍ਹਾ ਜਿੱਦਾਂ ਸੀਵਰੇਜ ਦੀ ਦਿੱਕਤ ਆ ਜਾਂਦੀ ਹੈ ਬਰਸਾਤਾਂ ਦੇ ਦੇਖਦੇ ਹੋਏ, ਕਿਉਂਕਿ ਬਰਸਾਤ ਦੇ ਜਿਹੜਾ ਪਾਣੀ ਹੁੰਦਾ ਉਹਦਾ ਕੋਈ ਲਿਮਟ ਨਹੀਂ ਹੁੰਦੀ ਕਿ ਬਾਰਿਸ਼ ਵੱਧ ਪੈਣੀ ਘੱਟ ਪੈਣੀ ਹੈ, ਤੇ ਉਸ ਹਿਸਾਬ ਨਾਲ ਉਹ ਦਿੱਕਤ ਆ ਜਾਂਦੀ ਹੈ, ਪਰ ਅਸੀਂ ਤੁਰੰਤ ਉਹ 'ਤੇ ਕਾਰਵਾਈ ਕਰਕੇ ਉਹਨੂੰ ਸਾਫ਼ ਕਰ ਦਈਦਾ।
ਇੱਕ ਭੱਦੀ ਰੋਡ ਤੇ ਵੀ ਕੰਮ ਚੱਲ ਰਿਹਾ ਹੈ ਨਗਰ ਕੌਂਸਲ ਦਾ, ਉਹ ਕੀ ਕੰਮ ਹੈ, ਜਾਣਕਾਰੀ ਸਾਂਝੀ ਕਰੋ।
ਉਹ ਜੀ ਮੋਹਿਤ ਜੀ, ਉਹ ਤਕਰੀਬਨ ਨਾ ਕਾਫੀ ਸਮੇਂ ਤੋਂ ਉੱਥੇ ਪਾਈਪਲਾਈਨ ਆ ਸਰ, ਤੇ ਉਹ ਅਸੀਂ ਕੱਲ੍ਹ ਸੰਡੇ ਦਾ ਤੇ ਟ੍ਰੈਫਿਕ ਘੱਟ ਤੀ, ਤੇ ਟ੍ਰੈਫਿਕ ਨੂੰ ਦੇਖਦੇ ਹੋਏ ਅਸੀਂ ਕੱਲ੍ਹ ਉੱਥੇ ਤਕਰੀਬਨ ਸਵੇਰੇ 8-9 ਵਜੇ ਤੋਂ ਕੰਮ ਸ਼ੁਰੂ ਕਰ ਦਿੱਤਾ ਤਾ ਤੇ ਰਾਤ ਅਸੀਂ ਤਕਰੀਬਨ ਕੰਮ 11:30 ਦੇ ਕਰੀਬ ਸਾਨੂੰ ਹੋ ਗਿਆ ਤਾਂ ਉੱਥੇ ਸਮਾਪਤੀ ਕਰਤੀ ਤੇ ਕੰਮ ਫਿਨਿਸ਼ ਕਰਕੇ ਤੇ ਅੱਜ ਉੱਥੇ ਲੋਕਾਂ ਨੂੰ ਕਨੈਕਸ਼ਨ ਦੇ ਕੇ ਪਾਣੀ ਦੀ ਸੁਵਿਧਾ ਪ੍ਰਾਪਤ ਕਰ ਦਿੱਤੀ।
ਮੈਂ ਇਹ ਵੀ ਦੇਖਿਆ ਕਿ ਅਕਸਰ ਤੁਸੀਂ ਰਾਤ ਵੇਲੇ ਵੀ ਆਪਣੇ ਕੰਮ ਦੇ ਵਿੱਚ ਤਿਆਰ ਰਹਿੰਦੇ ਹੋ ਤੇ ਪਿਛਲੇ ਦਿਨੀ ਵੀ ਦੇਖਿਆ ਕਿ ਤੁਸੀਂ ਮੁੱਖ ਚੌਂਕ ਬਲਾਚੌਰ ਦੇ ਵਿੱਚ ਜਿਹੜੀ ਕਿ ਸੜਕ ਟੁੱਟੀ ਹੋਈ ਸੀ, ਉਸ ਦੀ ਮੁਰੰਮਤ ਲਈ ਆਪਣੀ ਟੀਮ ਲਗਾਈ ਤੇ ਰਾਤ ਨੂੰ ਤੁਸੀਂ ਖੁਦ ਵੀ ਉੱਥੇ ਖੜ੍ਹੇ ਰਹੇ।
ਉਹ ਤਕਰੀਬਨ ਮੋਹਿਤ ਜੀ, ਉਹ ਕਾਫੀ ਸਮੇਂ ਤੋਂ ਨਾ ਉੱਥੇ ਟੋਏ ਬਹੁਤ ਜ਼ਿਆਦਾ ਡੂੰਘੇ ਪੈ ਗਏ ਤੇ ਸਾਡੇ ਸ਼ਹਿਰ ਦੀਆਂ ਕੁਝ ਸੜਕਾਂ ਇੱਦਾਂ ਹੈ ਕਿ ਕੋਈ PWD ਦੀ ਹੈ, ਕੋਈ ਮੰਡੀ ਬੋਰਡ ਦੀ ਹੈ, ਉਹਦੇ ਵਿੱਚ ਅਸੀਂ ਬਹੁਤਾ ਕੁਝ ਨਹੀਂ ਕਰ ਸਕਦੇ। ਪਰ ਮੈਂ ਆਪਣੇ ਸ਼ਹਿਰ ਵਾਸੀਆਂ ਦੀ ਭਲਾਈ ਲਈ ਆਪਣਾ ਫਰਜ਼ ਸਮਝਦੇ ਹੋਏ ਤੇ ਅਸੀਂ ਉਹ ਤਕਰੀਬਨ ਸ਼ਨੀਵਾਰੀ ਉੱਥੇ ਬੰਦੇ ਲਾ ਕੇ, ਆਪਣਾ ਸਾਰਾ ਸਟਾਫ ਲਾ ਕੇ ਤੇ ਹੋਰ ਵੀ ਮੇਰੇ ਮਿੱਤਰ ਸੱਜਣ ਉੱਥੇ ਸੀ ਤੇ ਅਸੀਂ ਉਹ ਟੋਏ ਤਕਰੀਬਨ ਸਾਰੇ ਚੌਂਕ ਵਾਲੇ ਬੰਦ ਕਰ ਦਿੱਤੇ।
ਜਿਹੜੇ ਲੋੜਵੰਦ ਬੱਚੇ ਹੈਗੇ, ਉਹਨਾਂ ਦੀ ਪੜ੍ਹਾਈ ਦੇ ਲਈ ਕੀ ਨਗਰ ਕੌਂਸਲ ਦੇ ਵੱਲੋਂ ਕੀਤਾ ਜਾ ਸਕਦਾ ਹੈ?
ਉਹਦੇ ਵਿੱਚ ਜੀ ਮੈਂ ਆਪਣੇ ਪਰਸਨਲ ਤੌਰ ਤੇ ਇੱਕ ਮੋਹਿਤ ਜੀ, ਸਾਡੇ ਗਹੂੰ ਰੋਡ ਤੇ ਬ੍ਰਹਮਚਰੀ ਮੰਦਿਰ ਹੈ, ਅਸੀਂ ਉੱਥੇ ਲਾਇਬ੍ਰੇਰੀ ਦਾ ਇੰਤਜ਼ਾਮ ਕਰਾਂਗੇ ਤੇ ਲਾਇਬ੍ਰੇਰੀ ਵਿੱਚ ਅਸੀਂ ਵਧੀਆ ਜਨਰਲ ਨੌਲੇਜ ਦੀਆਂ ਬੁੱਕਾਂ ਤੇ ਰੱਖਾਂਗੇ, ਜਿਹਦੇ ਵਿੱਚ ਸਾਡੇ ਬੱਚੇ ਤੇ ਜਿਹਨੇ ਕੋਈ ਬੁੱਕ ਵਿੱਚੋਂ ਕੋਈ ਗਿਆਨ ਪ੍ਰਾਪਤ ਕਰਨਾ, ਉੱਥੋਂ ਕਿਤਾਬ ਪੜ੍ਹ ਸਕਦਾ ਹੈ ਤੇ ਲੈ ਕੇ ਜਾਣਾ ਲੈ ਵੀ ਜਾ ਸਕਦਾ।
ਬਰਸਾਤਾਂ ਦੇ ਮੌਸਮ ਦੇ ਵਿੱਚ ਅਕਸਰ ਡੇਂਗੂ ਦੀ ਬਿਮਾਰੀ ਦਾ ਖਤਰਾ ਰਹਿੰਦਾ ਆ। ਇਸ ਸੰਬੰਧੀ ਨਗਰ ਕੌਂਸਲ ਦੇ ਵੱਲੋਂ ਕੀ ਲੋੜੀਂਦੀ ਕਾਰਵਾਈ ਕੀਤੀ ਗਈ ਹੈ?
ਉਹ ਤਕਰੀਬਨ ਮੋਹਿਤ ਜੀ, ਸਾਡਾ ਨਾ ਹਰੇਕ ਵਾਰਡ ਵਿੱਚ ਫੋਗਿੰਗ ਚੱਲਦੀ ਪਈ ਹੈ ਤੇ ਹੁਣ ਜਿੱਦਾਂ ਥੋੜਾ ਡੇਂਗੂ ਦਾ ਅਗਲੇ ਮਹੀਨੇ ਤੋਂ ਮੌਸਮ ਸਟਾਰਟ ਹੋ ਜਾਣਾ ਹੈ ਤੇ ਆਪਾਂ ਉਹਦੇ ਲਈ ਲੋਕਾਂ ਨੂੰ ਅਵੇਅਰ ਕਰਾਂਗੇ ਤੇ ਜਿੰਨੀ ਹੋ ਸਕੇ ਕੋਸ਼ਿਸ਼ ਅਸੀਂ ਵੱਧ ਤੋਂ ਵੱਧ ਸਪਰੇਅ ਕਰਕੇ ਡੇਂਗੂ ਦੀ ਰੋਕਥਾਮ ਕਰਾਂਗੇ।
ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਸਾਡਾ ਸਾਥ ਦਿਓ ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ ਤੇ ਆਉਣ ਵਾਲੇ ਸਮੇਂ ਵਿੱਚ ਮੇਰੇ ਸ਼ਹਿਰ ਵਾਸੀਆਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਹੋਣ ਦੇਵਾਂਗਾ।
ਇੱਕ ਬਲਾਚੌਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਕੋਈ ਸਮੱਸਿਆ ਨਜ਼ਰ ਆ ਰਹੀ ਹੈ?
ਇਹ ਤਕਰੀਬਨ ਮੋਹਿਤ ਜੀ, ਮੈਂ 90-95% ਟ੍ਰੈਫਿਕ ਜਿਹੜੀ ਸ਼ਹਿਰ ਵਿੱਚੋਂ ਬਿਲਕੁਲ ਚੱਕ ਦੇਣੀ ਹੈ, ਕਿਉਂਕਿ ਸਾਡੇ ਗਹੂੰ ਰੋਡ ਤੇ ਇੱਕ ਪੁਰਾਣਾ ਹਸਪੀਟਲ ਹੈ ਤੇ ਅਸੀਂ ਜੋ ਵੀ ਸਾਡੀ ਸ਼ਹਿਰ ਦੀ ਟ੍ਰੈਫਿਕ ਹੈ, ਅਸੀਂ ਉੱਥੇ ਅੰਦਰ ਉਹਦੀ ਪਾਰਕਿੰਗ ਬਣਾ ਦੇਣੀ ਹੈ ਤਾਂ ਕਿ ਸਾਡੇ ਸ਼ਹਿਰ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਜਾਮ ਨਾ ਲੱਗੇ, ਇਸ ਲਈ ਉਹਦੀ ਵੱਖਰੀ ਪਾਰਕਿੰਗ ਕਰ ਦੇਣੀ ਹੈ ਅਸੀਂ।
ਲਾਈਟਾਂ ਲਈ ਸ਼ਹਿਰ ਦੇ ਵਿੱਚ ਕੀ ਪ੍ਰਬੰਧ ਕੀਤੇ ਗਏ ਆ ਸਟਰੀਟ ਲਾਈਟਾਂ ਲਈ?
ਲਾਈਟ ਤਕਰੀਬਨ ਤਕਰੀਬਨ ਵਧੀਆ ਚੱਲ ਰਹੀ ਹੈ ਇਸ ਵੇਲੇ ਸ਼ਹਿਰ ਵਿੱਚ ਤੇ ਤਕਰੀਬਨ ਕਈ ਵੇਲੇ ਨਾ ਜ਼ਿਆਦਾ ਕੋਈ ਦਿੱਕਤ ਆ ਜਾਂਦੀ ਜਦੋਂ ਗਰਮੀ ਜ਼ਿਆਦਾ ਹੈ ਤੇ ਉਹਦੇ ਨਾਲ ਲੋਡ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਇਸ ਲਈ ਕਈ ਵੇਲੇ ਸਾਨੂੰ ਬੰਦ ਕਰਨੀ ਪੈਂਦੀ ਹੈ। ਬਾਕੀ ਤਕਰੀਬਨ ਸਾਰੇ ਵਾਰਡ ਹੁਣ ਮੁਕੰਮਲ ਹੈ ਤੇ ਚੱਲਦੀ ਹੈ ਲਾਈਟ ਤਕਰੀਬਨ।
ਤਕਰੀਬਨ ਜਿਹੜੀ ਸ਼ੁੱਕਰਵਾਰ ਸਾਡੀ ਮੀਟਿੰਗ ਹੋਈ ਹੈ ਗਊਸ਼ਾਲਾ ਮੈਂਬਰਾਂ ਨਾਲ, ਤੇ ਉਹ ਤਕਰੀਬਨ ਮੇਰੇ ਕਹਿਣ ਤੇ ਸਾਰੇ ਮੈਂਬਰ ਇੱਥੇ ਪਹੁੰਚੇ ਆ ਤੇ ਨਗਰ ਕੌਂਸਲ ਦਫ਼ਤਰ ਵਿੱਚ ਮੀਟਿੰਗ ਸਕਸੈਸਫੁਲ ਹੋਈ। ਤੇ ਉਹਨਾਂ ਵਿੱਚ ਵਿਚਾਰ ਵਟਾਂਦਰਾ ਇਹ ਹੋਇਆ ਕਿ ਜਿੰਨੀਆਂ ਵੀ ਸ਼ਹਿਰ ਵਿੱਚ ਗਊਆਂ ਘੁੰਮਦੀਆਂ ਹੈ ਤੇ ਸਾਨ੍ਹ ਘੁੰਮਦੇ ਆ, ਉਹਨਾਂ ਨੂੰ ਅਸੀਂ ਗਊਸ਼ਾਲਾ ਦੇ ਅੰਡਰ ਕਰਾਂਗੇ ਤੇ ਅਸੀਂ ਉਹ ਫੜ ਕੇ ਜਲਦ ਹੀ ਜਿੰਨੀਆਂ ਵੀ ਸ਼ਹਿਰ ਵਿੱਚ 50 ਤੋਂ 60 ਗਾਈਆਂ ਹੈ ਤੇ ਕੁਝ ਸਾਨ੍ਹ ਹੈ, ਉਹ ਫੜ ਕੇ ਅਸੀਂ ਗਊਸ਼ਾਲਾ ਦੇ ਅੰਡਰ ਕਰਾਂਗੇ।
ਰਾਜਵਿੰਦਰ ਸਿੰਘ ਲੱਕੀ ਦੇ ਸਿਰ ਤੇ ਪ੍ਰਧਾਨਗੀ ਦਾ ਤਾਜ ਦੂਜੀ ਵਾਰ ਸਜਿਆ। ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਭਰ ਵਿੱਚ ਚਲਾਏ ਜਾ ਰਹੇ ਸੰਗਠਨਾਤਮਕ ਚੋਣ ਮੁਹਿੰਮ ਤਹਿਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਚੋਣ ਪਿਛਲੇ ਦਿਨੀਂ ਹੋਈ। ਅੱਜ ਕੈਨਾਲ ਵਿਊ ਰੈਸਟੋਰੈਂਟ ਵਿਖੇ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਸੰਬੋਧਨ ਕਰਦਿਆਂ ਦੱਸਿਆ ਕਿ ਸੁਖਵਿੰਦਰ ਸਿੰਘ ਗੋਲਡੀ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਲੋਕਤੰਤਰ ਚੋਣ ਪ੍ਰਕਿਰਿਆ ਬਾਰੇ ਜਾਣਕਾਰੀ ਦਿੱਤੀ। ਰਵੀ ਕਰਨ ਕਾਹਲੋਂ ਵੱਲੋਂ ਰਾਜਵਿੰਦਰ ਸਿੰਘ ਲੱਕੀ ਦੇ ਨਾਂ ਤੇ ਵਿਸ਼ੇਸ਼ ਘੋਸ਼ਣਾ ਕੀਤੀ ਗਈ। ਰਾਜਵਿੰਦਰ ਸਿੰਘ ਲੱਕੀ ਦੇ ਸਿਰ ਤੇ ਪ੍ਰਧਾਨਗੀ ਦਾ ਤਾਜ ਦੂਜੀ ਵਾਰ ਸਜਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਮੈਡਮ ਬਰਿੰਦਰ ਕੌਰ ਸਾਂਧੀ, ਰਾਜਕੁਮਾਰ ਰਟਵਾਲ, ਸੰਜੀਵ ਭਾਰਦਵਾਜ, ਵਿਸ਼ਾਲ ਸ਼ਰਮਾ, ਐਡਵੋਕੇਟ ਦਿਨੇਸ਼ ਭਾਰਦਵਾਜ, ਐਡਵੋਕੇਟ ਅਮਨ ਕੌਸ਼ਲ, ਐਡਵੋਕੇਟ ਨਰਿੰਦਰ ਨਾਥ ਸੂਦਨ ਆਦਿ ਹਾਜ਼ਰ।
ਵਰਿੰਦਰ ਸਿੰਘ ਜੀ ਗੋਲਡੀ ਭਾਜੀ ਨੇ ਤੇ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਡੇ
ਇਸ ਸੰਗਠਨ ਪਰਵ ਦੇ ਬਾਰੇ ਦੱਸਿਆ। ਮੈਂ ਹੁਣ ਬੇਨਤੀ ਕਰੂੰਗਾ ਸ਼੍ਰੀਮਾਨ ਰਵੀ ਕਰਨ ਕਾਹਲੋਂ ਜੀ ਦਾ, ਕਿਰਪਾ ਕਰਕੇ ਉਹ ਮੰਚ ਤੇ ਆਉਣ।
ਪੰਜਾਬ ਦੇ ਐਸਸੀ ਮੋਰਚੇ ਦੇ ਪ੍ਰਧਾਨ ਐਡਵੋਕੇਟ ਅਟਵਾਲ ਜੀ ਤੇ ਸਾਰੇ ਸਤਿਕਾਰਯੋਗ ਭੈਣੋ ਭਰਾਵੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਹੈ ਇਹਨਾਂ ਸ਼ਬਦਾਂ ਦੇ ਨਾਲ।
ਕਾਹਲੋਂ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ, ਜਿਹੜੇ ਪ੍ਰਧਾਨਗੀ ਦੇ ਇਲੈਕਸ਼ਨ ਹੋਏ ਜੀ?
ਬੀਜੇਪੀ ਹਾਈ ਕਮਾਂਡ ਨੇ ਮੈਨੂੰ ਬਤੌਰ ਅਬਜ਼ਰਵਰ, ਮੇਰੇ ਭਾਈ ਸਰਦਾਰ ਸੁਖਵਿੰਦਰ ਸਿੰਘ ਜੀ ਗੋਲਡੀ ਜੀ ਨੂੰ ਐਜ਼ ਰਿਟਰਨਿੰਗ ਅਫਸਰ ਨਵਾਂ ਸ਼ਹਿਰ ਵਿਖੇ ਨਿਯੁਕਤ ਕੀਤਾ ਸੀ। ਅਸੀਂ ਇੱਥੇ ਪਹਿਲੋਂ ਸਾਰੇ ਜਿੰਨੇ ਸਾਡੇ ਸੀਨੀਅਰ ਸਾਥੀ ਨੇ, ਸਾਡੇ ਆਗੂ ਸਾਹਿਬਾਨ ਨੇ, ਉਹਨਾਂ ਦੇ ਵਿਚਾਰ ਲਏ।
ਅਸੀਂ ਉਹ ਸਾਰੇ ਵਿਚਾਰ ਜਿਹੜੇ ਸੀ ਉਹ ਪਾਰਟੀ ਹਾਈ ਕਮਾਂਡ ਨੂੰ ਭੇਜੇ ਤੇ ਪਾਰਟੀ ਹਾਈ ਕਮਾਂਡ ਨੇ ਕਿਹਾ ਕਿ ਉੱਥੇ ਜਾ ਕੇ ਜਿਹੜੀ ਇਲੈਕਸ਼ਨ ਦੀ ਪ੍ਰਕਿਰਿਆ ਵਾ, ਜਿਹਦੇ ਵਿੱਚ ਨੋਮੀਨੇਸ਼ਨ ਅਸੀਂ ਸਾਰਿਆਂ ਕੋਲੋਂ ਲਈ, ਸਾਨੂੰ ਜ਼ਿਲ੍ਹਾ ਪ੍ਰਧਾਨ ਵਾਸਤੇ ਤਿੰਨ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਈਲਸ ਕੀਤੀਆਂ, ਜਿਹਦੇ ਵਿੱਚ ਰਾਜਵਿੰਦਰ ਲੱਕੀ ਜੀ, ਆਪਣਾ ਹਿੰਮਤ ਤਨੇਜਾ ਜੀ ਤੇ ਅਜੇ ਕਟਾਰੀਆ ਜੀ। ਪਰ ਪਾਰਟੀ ਦੀ ਇਹ ਸੋਚ ਸੀ ਕਿ ਇਹ ਚੋਣ ਪ੍ਰਕਿਰਿਆ ਜਿਹੜੀ ਆ ਸਰਬਸੰਮਤੀ ਦੇ ਨਾਲ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਹੋਣੀ ਚਾਹੀਦੀ ਆ ਤੇ ਸਾਡੇ ਦੋ ਸਾਥੀ ਜਿਹੜੇ ਸੀ, ਹਿੰਮਤ ਤਨੇਜਾ ਜੀ ਤੇ ਅਜੇ ਕਟਾਰੀਆ ਜੀ, ਇਹਨਾਂ ਨੇ ਆਪਣੇ ਜਿਹੜੇ ਸੀ ਨਾਮਜ਼ਦਗੀ ਪੱਤਰ ਵਾਪਸ ਲਏ ਤੇ ਸ਼੍ਰੀ ਰਾਜਵਿੰਦਰ ਸਿੰਘ ਜੀ ਲੱਕੀ ਜਿਹੜੇ ਨੇ ਉਹ ਸਰਬਸੰਮਤੀ ਦੇ ਨਾਲ ਬੀਜੇਪੀ ਜ਼ਿਲ੍ਹਾ ਨਵਾਂ ਸ਼ਹਿਰ ਦੇ ਪ੍ਰਧਾਨ ਬਣੇ ਨੇ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਵਾਂ ਤੇ ਉੱਥੇ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਨਵਾਂ ਸ਼ਹਿਰ ਸ਼ਹੀਦਾਂ ਦੀ ਧਰਤੀ ਉੱਥੇ ਜਾ ਕੇ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਾਈਏ ਤੇ ਚੋਣ ਬਿਲਕੁਲ ਅਮਨ ਪੂਰਵਕ ਬਿਨਾਂ ਕਿਸੇ ਵੀ ਕਹਿ ਲਓ ਕਿ ਕਿਸੇ ਖੱਜਲ ਖੁਆਰੀ ਤੋਂ ਸੰਪੂਰਨ ਹੋਈ ਆ। ਤਾਂ ਮੈਂ ਇਸ ਗੱਲ ਦੀ ਸਾਰੀ ਜ਼ਿਲ੍ਹਾ ਨਵਾਂ ਸ਼ਹਿਰ ਦੀ ਜਿਹੜੀ ਟੀਮ ਆ, ਉਹਨਾਂ ਦੇ ਸਾਰੇ ਮੰਡਲ ਦੇ ਪ੍ਰਧਾਨ ਸਾਹਿਬ ਨੇ, ਸਾਬਕਾ ਪ੍ਰਧਾਨ ਸਾਹਿਬ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਚੋਣ ਪ੍ਰਕਿਰਿਆ ਨੂੰ ਜਿਹੜਾ ਉਹ ਸਫਲ
ਕਾਰਨ ਕੀ ਹੈ, ਫੂਟ ਹੈ, ਕੀ ਕਹਿ ਸਕਦਾ?
ਦੇਖੋ ਨਾ, ਇਹ ਚੋਣ ਪ੍ਰਕਿਰਿਆ ਇਹਦੇ ਵਿੱਚ ਅਸੀਂ ਸੱਦੇ ਸੀ ਜਿਹੜੇ ਸਾਰੇ ਇਲੈਕਸ਼ਨ ਦੇ ਵਿੱਚ ਇਹਨਾਂ ਦੇ ਪ੍ਰੋਸੈਸ ਦੇ ਵਿੱਚ ਪਾਰਟ ਲੈਣਾ ਸੀ। ਹੁਣ ਜਦੋਂ ਲੱਕੀ ਜੀ ਨੂੰ ਅਸੀਂ ਕੁਰਸੀ ਤੇ ਬਿਠਾਵਾਂਗੇ, ਜਦੋਂ ਇਹਨਾਂ ਨੇ ਆਪਣਾ ਆਫਿਸ ਦਾ ਚਾਰਜ ਲੈਣਗੇ, ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਤੁਹਾਨੂੰ ਉੱਥੇ ਉਦਣ ਹਾਜ਼ਰ ਮਿਲੇਗੀ। ਅੱਜ ਸਿਰਫ ਮੈਂ ਮੈਡਮ, ਦੇਖੋ, ਅੱਜ ਮੈਂ, ਗੋਲਡੀ ਜੀ ਤੇ ਮੈਡਮ ਥਾਂਦੀ ਉਚੇਚੇ ਤੌਰ ਤੇ ਇਸੇ ਕਰਕੇ ਆਏ ਹਾਂ ਕਿ ਪਹਿਲਾਂ ਪ੍ਰਧਾਨ ਦੀ ਜਿਹੜੀ ਚੋਣ ਪ੍ਰਕਿਰਿਆ ਨੂੰ ਖਤਮ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਕੀਤਾ ਜਾਵੇ, ਕਿਉਂਕਿ 2027 ਜਿਹੜਾ ਵਾ ਬੀਜੇਪੀ ਦਾ ਨਿਸ਼ਾਨਾ 2027 ਆ। 2027 ਪੰਜਾਬ ਦੇ ਵਿੱਚ ਪੂਰਨ ਬਹੁਮਤ ਦੇ ਨਾਲ ਸਰਕਾਰ ਬਣਾਏਗੀ ਤੇ ਲੋਕ ਸਰਕਾਰ ਉਡੀਕ ਰਹੇ ਨੇ। ਜੋ ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਨੇ, ਜੋ ਗੁੰਡਾਗਰਦੀ ਆ, ਜੋ ਗੈਂਗਸਟਰਵਾਦ ਦਾ ਇਸ ਵੇਲੇ ਦੌਰ ਚੱਲ ਰਿਹਾ ਤੇ ਜਿਵੇਂ ਪੰਜਾਬ ਦੇ ਵਿੱਚ ਰੋਜ਼ ਲੁੱਟ ਖਸੁੱਟ ਕਤਲ ਹੋ ਰਹੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਰੋਕਣ ਲਈ ਸਿਰਫ ਤੇ ਸਿਰਫ ਬੀਜੇਪੀ ਹੀ ਸਮਰੱਥ ਆ, ਹੋਰ ਕੋਈ ਵੀ ਪਾਰਟੀ ਸਮਰੱਥ ਨਹੀਂ। ਤੁਸੀਂ ਦੇਖਿਆ ਯੂਪੀ, ਜਿਹਨੂੰ ਲੋਕ ਜਾਣ ਤੋਂ ਡਰਦੇ ਹੁੰਦੇ ਸੀ, ਲੋਕਾਂ ਨੇ ਆਪਣਾ ਨਿਵੇਸ਼ ਯੂਪੀ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਸਿਰਫ ਇਸ ਕਰਕੇ ਕਿ ਸਾਡੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨੇ ਉੱਥੋਂ ਦਾ ਜਿਹੜਾ ਮਾਹੌਲ ਆ ਉਹਨੂੰ ਇੰਨਾ ਸੁਖਾਵਾਂ ਬਣਾ ਦਿੱਤਾ ਵਾ ਕਿ ਲੋਕ ਉੱਥੇ ਜਾ ਕੇ ਰਹਿਣਾ ਪਸੰਦ ਕਰ ਰਹੇ ਨੇ। ਤੇ ਪੰਜਾਬ ਸਾਡਾ ਸੋਨੇ ਦੀ ਚਿੜੀ ਸੀ, ਇਹਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਵਾਂਗੇ ਤੇ ਇੱਕ ਨੰਬਰ ਦਾ ਸੂਬਾ ਸੀ ਸਾਡਾ ਪੰਜਾਬ, ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਉਹ ਸਿਰਫ ਤੇ ਸਿਰਫ ਬੀਜੇਪੀ ਪਾਰਟੀ ਹੀ ਸਮਰੱਥ ਆ ਤੇ 2027 ਦੇ ਵਿੱਚ ਸਾਡੀ ਡਬਲ ਇੰਜਨ ਵਾਲੀ ਸਰਕਾਰ ਹੋਊਗੀ। ਜਿਵੇਂ ਉੱਪਰ ਮੋਦੀ ਜੀ ਦੀ ਸਰਕਾਰ ਆ, ਥੱਲੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਊਗੀ ਤੇ ਪੰਜਾਬ ਵਿਕਾਸ ਕਰੂਗਾ, ਤਰੱਕੀ ਕਰੂਗਾ, ਅਮਨ, ਸ਼ਾਂਤੀ, ਭਾਈਚਾਰਾ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਬੀਜੇਪੀ ਲੈ ਕੇ ਆ ਸਕਦੀ ਆ। ਮੈਂ ਇੰਨੀਆਂ ਗੱਲਾਂ ਕਰਦਾ ਲੱਕੀ ਜੀ ਨੂੰ ਇੱਕ ਵਾਰੀ ਦਿਲ ਤੋਂ ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਵਧਾਈ ਦਿੰਦਾ ਵਾਂ ਤੇ ਆਪਣੇ ਭਰਾ ਕੋਲੋਂ ਇਹੋ ਹੀ ਆਸ ਕਰਦਾ ਵਾਂ ਕਿ ਇਹ ਟੀਮ ਨੂੰ, ਨਵਾਂ ਸ਼ਹਿਰ ਦੀ ਟੀਮ ਨੂੰ ਇੱਕ ਵਧੀਆ ਤਰੀਕੇ ਦੀ ਟੀਮ ਬਣਾ ਕੇ, ਕਿਉਂਕਿ ਸ਼ਹੀਦਾਂ ਦੀ ਧਰਤੀ ਦਾ ਇਹ ਪ੍ਰਧਾਨ ਬਣੇ ਨੇ ਤੇ ਇੱਥੋਂ ਸਾਨੂੰ ਆਸ ਵੀ ਵੱਧ ਆ, ਇਹਦੇ ਨਾਲ ਇਹਨਾਂ ਨੂੰ ਵਧਾਈ ਵੀ ਦਿੰਦਾ ਵਾਂ।
ਲੈਂਡ ਪੂਲਿੰਗ ਤੇ ਕੀ ਸਟੈਂਡ ਹੈ ਲੈਂਡ ਪੂਲਿੰਗ ਦੇ ਉੱਤੇ ਕੀ ਸਟੈਂਡ ਹੈ?
ਤੇ ਜੋ ਲੈਂਡ ਪੂਲਿੰਗ ਦੀ ਗੱਲ ਆ, ਬੀਜੇਪੀ ਉਸ ਦੇ ਸਖਤ ਬਰਖਲਾਫ ਆ, ਕਿਉਂਕਿ ਕੋਈ ਵੀ ਕਿਸਾਨ ਜਿਹੜਾ ਵਾ ਉਹ ਆਪਣੀ ਜ਼ਮੀਨ ਜਿਹੜੀ ਆ, ਕਿਉਂਕਿ ਪੁੱਤਾਂ ਨਾਲੋਂ ਪਿਆਰੀ ਉਹਨੂੰ ਜ਼ਮੀਨ ਹੁੰਦੀ ਆ, ਤੇ ਕੋਈ ਵੀ ਆਪਣੀ ਜ਼ਮੀਨ ਤੇ ਕਿਸੇ ਨੂੰ ਕਬਜ਼ਾ ਨਹੀਂ ਕਰਨ ਦਊਗਾ। ਜੋ ਵੀ ਪੰਜਾਬ ਸਟੈਂਡ ਲਊਗਾ, ਬੀਜੇਪੀ ਉਹ ਸਟੈਂਡ ਦੇ ਨਾਲ ਖੜੂਗੀ। ਜੋ ਕਿਸਾਨ ਜਿਹੜਾ ਸਟੈਂਡ ਲੈਣਗੇ, ਬੀਜੇਪੀ ਉਹਨਾਂ ਦੇ ਨਾਲ ਪਹਿਰਾ ਦਊਗੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਕਾਹਲੋਂ ਸਾਹਿਬ ਨੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈ ਕਿ ਅੱਜ ਨਵਾਂ ਸ਼ਹਿਰ ਦਾ ਚੁਣਾਵ ਜਿਹੜਾ ਸੰਗਠਨ ਦਾ ਚੁਣਾਵ ਸੀ, ਉਹਦੇ 'ਚ ਸਰਬਸੰਮਤੀ ਦੇ ਨਾਲ ਰਾਜਵਿੰਦਰ ਸਿੰਘ ਲੱਕੀ ਜੀ ਨੂੰ ਦੁਬਾਰਾ ਭਾਰਤੀ ਜਨਤਾ ਪਾਰਟੀ ਨੇ ਇੱਥੇ ਦਾ ਪ੍ਰਧਾਨ ਬਣਾਇਆ ਨਵਾਂ ਸ਼ਹਿਰ ਦਾ। ਤੇ ਸਾਨੂੰ ਪੂਰੀ ਆਸ ਤੇ ਉਮੀਦ ਹੈ ਕਿ ਜਿਵੇਂ ਪਿਛਲੇ 1.5 ਸਾਲ ਤੋਂ ਨਵਾਂ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੰਮ ਵਧਿਆ ਹੈ, ਆਉਣ ਵਾਲੇ ਟਾਈਮ ਦੇ ਵਿੱਚ ਵੀ ਲੱਕੀ ਜੀ ਅੱਗੇ ਲੈ ਕੇ ਪਾਰਟੀ ਦਾ ਕੰਮ ਅੱਗੇ ਵਧਾਉਣਗੇ।
ਸਰ, ਤੁਸੀਂ ਪੂਨਮ ਮਾਨਿਕ ਵਾਲੇ ਸਵਾਲ ਤੇ ਕੰਨੀ ਕਰ ਗਏ ਜੀ, ਉਹ ਕਿਉਂ ਨਹੀਂ ਆਏ ਜੀ ਉਹ?
ਸਾਰਿਆਂ ਨੂੰ ਸੁਨੇਹਾ ਲੱਗਿਆ ਹੋਇਆ ਸੀ, ਕੋਈ ਕਾਰਨ ਹੋਊਗਾ ਕੋਈ। ਬਾਕੀ ਪਾਰਟੀ ਸਾਰੀ ਇਕੱਠੀ ਹੈਗੀ, ਉਹ ਵੀ ਪਹਿਲਾਂ ਪ੍ਰਧਾਨ ਰਹੇ ਹੈ ਤੇ ਪਾਰਟੀ ਨੇ ਉਹਨਾਂ ਨੂੰ ਵੀ ਇਲੈਕਸ਼ਨ ਲੜਾਇਆ, ਅੱਗੇ ਨੂੰ ਵੀ ਸਾਰੇ ਮਿਲ ਕੇ ਇਕੱਠੇ ਹੀ ਕੰਮ ਕਰਨਗੇ। ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ ਆਈ। ਕੱਲ ਨੋਮੀਨੇਸ਼ਨ ਫਾਈਲ ਕਰਨ ਲਈ ਆਏ ਹੋਏ ਸੀਗੇ ਤੇ ਉਹਨਾਂ ਨਾਲ ਗੱਲਬਾਤ ਹੋ ਰਹੀ ਹੈ, ਕੋਈ ਜਿਹੀ ਗੱਲ ਨਹੀਂ।
ਹਾਂਜੀ ਲੱਕੀ ਜੀ, ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਸਾਰੀ ਹੀ ਜਿਹੜੀ ਲੀਡਰਸ਼ਿਪ ਹੈ, ਖਾਸ ਤੌਰ ਤੇ ਅੱਜ ਸਾਡੇ ਭਰਾ ਰਵੀਕਰਨ ਕਾਹਲੋਂ ਜੀ, ਸੁਖਵਿੰਦਰ ਗੋਲਡੀ ਜੀ ਅਤੇ ਸਤਿਕਾਰਯੋਗ ਸਾਡੇ ਮੈਡਮ ਵਰਿੰਦਰ ਕੌਰ ਥਾਂਦੀ ਜੀ, ਇਹਨਾਂ ਨੇ ਇੱਥੇ ਆ ਕੇ ਮੈਨੂੰ ਸਰਬਸੰਮਤੀ ਨਾਲ ਕਿਉਂਕਿ ਚੁਣਿਆ ਗਿਆ। ਮੈਂ ਸਮਝਦਾ ਕਿ ਇੱਕ ਬੀਜੇਪੀ ਪਾਰਟੀ ਹੀ ਹੈ ਜਿਹੜੀ ਇੱਕ ਆਮ ਵਰਕਰ ਦੀ ਕਿਉਂਕਿ ਕੀਤੇ ਹੋਏ ਕੰਮਾਂ ਨੂੰ ਸਿਰਫ ਦੇਖਣਾ ਨਹੀਂ, ਉਹਦੀ ਪ੍ਰਸ਼ੰਸਾ ਕਰਨੀ ਤੇ ਉਹਨੂੰ ਵਰਕਰ ਨੂੰ ਅੱਗੇ ਲੈ ਕੇ ਜਾਣਾ, ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਮੈਂ ਪਿਛਲੇ ਸਾਲ ਸਵਾ ਸਾਲ ਤੋਂ ਬਹੁਤ ਮਿਹਨਤ ਕੀਤੀ, ਉਹਦੇ ਰਿਜ਼ਲਟ ਵੀ ਚੰਗੇ ਆਏ। ਬਲਾਚੌਰ ਦੇ ਅੰਦਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਬਹੁਤ ਵਧੀਆ ਰਿਜ਼ਲਟ ਆਏ, ਨਵਾਂ ਸ਼ਹਿਰ 'ਚ ਵੀ ਅਸੀਂ ਚੰਗਾ ਉੱਥੇ ਕੀਤਾ। ਤੇ ਮੈਂ ਸਮਝਦਾ ਕਿ ਜਿਹੜੀ ਇਹ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਕਿਉਂਕਿ 2027 ਦੇ ਇਲੈਕਸ਼ਨ ਬੜੇ ਨੇੜੇ ਆ ਗਏ, ਮੈਂ ਸਾਰਿਆਂ ਨੂੰ ਨਾਲ ਲੈ ਕੇ, ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ, ਜੇ ਕੋਈ ਨਹੀਂ ਵੀ ਆਇਆ ਉਹਨਾਂ ਕੋਲ ਜਾਵਾਂਗੇ, ਉਹਨਾਂ ਨੂੰ ਨਾਲ ਲਵਾਂਗੇ, ਕਿਉਂਕਿ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਾਰਾਜ਼ਗੀ ਹੋਰ ਚੀਜ਼ ਹੈ, ਪਾਰਟੀ ਨਾਲ ਕਿਸੇ ਦੀ ਕੋਈ ਨਾਰਾਜ਼ਗੀ ਨਹੀਂ ਹੈ। ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਇੱਕ ਚੰਗਾ ਰਿਜ਼ਲਟ 2027 ਚ ਲੈ ਕੇ ਆਉਣ ਵਾਸਤੇ ਚੰਗੀ ਟੀਮ ਦੇ ਨਾਲ ਮਿਹਨਤ ਕਰਕੇ ਅੱਗੇ ਲੈ ਕੇ ਜਾਵਾਂਗੇ।
ਮੈਂ ਕਿਹਾ ਤੁਸੀਂ ਕਮੀਆਂ ਦੀ ਗੱਲ ਕੀਤੀ ਹੈ ਕਿ ਪਿਛਲੇ ਟਰਮ ਦੇ ਵਿੱਚ ਜੇ ਮੇਰੇ ਕੋਲ ਕੋਈ ਕਮੀਆਂ ਰਹਿ ਗਈਆਂ, ਕੀ ਕਮੀਆਂ ਤੁਸੀਂ ਸੋਚਦੇ ਹੈਗੇ ਜੀ ਤੇ ਉਹਨੂੰ ਕਿੱਦਾਂ ਪੂਰਾ ਕਰਨਾ?
ਮੈਂ ਸਮਝਦਾ ਕਿ ਉਹ ਕਮੀ ਮੈਨੂੰ ਕੁਝ ਟਾਈਮ ਦੀ ਰਹੀ, ਕਿਉਂਕਿ ਬਹੁਤ ਘੱਟ ਟਾਈਮ ਸੀ ਉਹਦੇ 'ਚ। ਅਸੀਂ ਬਲਾਚੌਰ 'ਚ ਤਾਂ ਮਿਹਨਤ ਕਰਕੇ ਅਸੀਂ ਬੜਾ ਵਧੀਆ ਰਿਜ਼ਲਟ ਰਿਹਾ ਸਾਡਾ। ਨਵਾਂ ਸ਼ਹਿਰ ਬੰਗਿਆਂ ਦੇ ਵਿੱਚ ਸਮਾਂ ਘੱਟ ਹੋਣ ਕਰਕੇ ਉੱਥੇ ਆਣਾ ਜਾਣਾ ਵੀ ਘੱਟ ਰਿਹਾ, ਤੇ ਹੁਣ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਬੰਗਾ ਔਰ ਨਵਾਂ ਸ਼ਹਿਰ ਨੂੰ ਵੀ ਬਲਾਚੌਰ ਦੇ ਬਰਾਬਰ ਲਿਆ ਕੇ ਤੇ ਪੰਜਾਬ ਦੇ ਵਿੱਚ ਜਦੋਂ 2027 ਦੀ ਸਰਕਾਰ ਬਣੂਗੀ ਤੇ ਸਾਡੇ ਤਿੰਨ ਹਲਕਿਆਂ ਦੇ ਇੱਕ ਵੱਡਾ ਯੋਗਦਾਨ ਹੋਊ।
2027 में हमें सरकार जो है पंजाब में हमें बीजेपी का ਰਾਜ ਲਾਣਾ ਹੈ। ਉਹਦੇ ਲਈ ਸਭ ਤੋਂ ਵੱਡੀ ਪ੍ਰਕਿਰਿਆ ਜਿਹੜੀ ਇਹ ਹੁੰਦੀ ਹੈ ਕਿ ਸਾਡੇ ਜਿਹੜੇ ਜ਼ਿਲ੍ਹਿਆਂ ਦੇ, ਮੰਡਲਾਂ ਦੇ ਔਰ ਸਟੇਟ ਦੇ ਜਿਹੜੇ ਇਲੈਕਸ਼ਨ ਹੈ, ਬੜੇ ਸ਼ਾਂਤੀਪੂਰਵਕ ਔਰ ਸਰਬਸੰਮਤੀ ਨਾਲ ਹੋ ਰਹੇ ਆ। ਸਰਬਸੰਮਤੀ ਨਾਲ ਲੱਕੀ ਜੀ ਪ੍ਰਧਾਨ ਬਣੇ ਆ। ਮੈਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦੀ ਆ ਔਰ ਸਾਰਾ ਜੋ ਸਿਸਟਮ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਿਹਨਤ ਕਰਾਂਗੇ ਔਰ ਨਵਾਂ ਸ਼ਹਿਰ ਜ਼ਿਲ੍ਹੇ ਦੀਆਂ ਤਿੰਨਾਂ ਦੀਆਂ ਤਿੰਨੇ ਸੀਟਾਂ ਜਿਹੜੀਆਂ ਜਿੱਤ ਕੇ ਬੀਜੇਪੀ ਦੀ ਸਰਕਾਰ ਬਣਾਵਾਂਗੇ, ਕਿਉਂਕਿ ਲੋਕ ਆਮ ਆਦਮੀ ਪਾਰਟੀ ਤੋਂ ਬਹੁਤ ਦੁਖੀ ਹੋ ਚੁੱਕੇ ਆ, ਅਕਾਲੀ ਦਲ, ਕਾਂਗਰਸ ਨੂੰ ਦੇਖ ਚੁੱਕੇ ਆ। ਹੁਣ ਲੋਕਾਂ ਦੀ ਆਸ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਤੇ ਆ ਔਰ ਆਉਣ ਵਾਲੇ ਸਮੇਂ 'ਚ ਇਹ ਸੰਕਲਪ ਜਿਹੜਾ ਅਸੀਂ ਲੈਂਦੇ ਆ ਕਿ ਅਸੀਂ ਤਿੰਨੇ ਦੀਆਂ ਤਿੰਨਾਂ ਸੀਟਾਂ ਜਿੱਤ ਕੇ ਪੰਜਾਬ
ਖਬਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੈ। ਅੰਮ੍ਰਿਤਸਰ ਤੋਂ ਭਾਜਪਾ ਦੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਕ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਹਾਲ ਹੀ 'ਚ ਅਕਾਲੀ ਦਲ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਰਣਜੀਤ ਸਿੰਘ ਗਿੱਲ ਦੇ ਘਰ ਵਿਜੀਲੈਂਸ ਦੀ ਰੇਡ ਨੂੰ ਲੈ ਕੇ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਤੇ ਤਿੱਖੇ ਸਵਾਲ ਕੀਤੇ। ਸ਼ਵੇਤ ਮਲਕ ਨੇ ਕਿਹਾ ਕਿ ਪੰਜਾਬ ਵਿੱਚ ਇਸ ਵੇਲੇ ਐਮਰਜੈਂਸੀ ਵਾਲੇ ਹਾਲਾਤ ਬਣੇ ਹੋਏ ਹਨ, ਦਿਨ ਪ੍ਰਤੀ ਦਿਨ ਲੁੱਟਾਂ ਵਧਦੀਆਂ ਜਾ ਰਹੀਆਂ ਹਨ। ਉਹਨਾਂ ਇਹ ਵੀ ਆਖਿਆ ਕਿ 2027 'ਚ ਜਦੋਂ ਚੋਣਾਂ ਆਉਣਗੀਆਂ, ਲੋਕ ਆਪਣੀ ਪਾਰਟੀ ਨੂੰ ਜਵਾਬ ਦੇ ਦੇਣਗੇ। ਸ਼ਵੇਤ ਮਲਕ ਨੇ ਕਿਹਾ ਕਿ ਭਾਜਪਾ ਹੁਣ ਪੰਜਾਬ ਵਿੱਚ ਪਹਿਲਾਂ ਤੋਂ ਕਈ ਗੁਣਾ ਮਜ਼ਬੂਤ ਪਾਰਟੀ ਬਣ ਚੁੱਕੀ ਹੈ। ਪਹਿਲਾਂ ਕਾਂਗਰਸ ਅਤੇ ਅਕਾਲੀ ਦਲ ਦੇ ਵੋਟ ਬੈਂਕ ਵੱਖਰੇ ਹੋ ਰਹੇ ਹਨ, ਪਰ ਭਾਜਪਾ ਦਾ ਵੋਟ ਬੈਂਕ ਲਗਾਤਾਰ ਵੱਧ ਰਿਹਾ। ਉਹਨਾਂ ਇਹ ਵੀ ਆਖਿਆ, ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਹੈ। ਔਰਤਾਂ ਨੂੰ 1000 ਰੁਪਇਆ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਵੀ ਉਹਨਾਂ ਦਾ ਝੂਠਾ ਨਿਕਲਿਆ। ਹੁਣ ਸਰਕਾਰ ਕਿਸਾਨਾਂ ਦੀ 35,000 ਏਕੜ ਦੇ ਕਰੀਬ ਲੈਂਡ ਪੂਲਿੰਗ ਐਕਟ ਦੇ ਰਾਹੀਂ ਜ਼ਬਰਦਸਤੀ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੱਸਿਆ ਕਿ ਪੰਜਾਬ ਦੇ ਹਸਪਤਾਲਾਂ ਲਈ ਕੇਂਦਰ ਸਰਕਾਰ ਵੱਲੋਂ ਆਇਆ ਫੰਡ ਵੀ ਭਗਵੰਤ ਮਾਨ ਨੇ ਆਪਣੇ ਹਿੱਸੇ ਵਿੱਚ ਪਾ ਕੇ ਵਰਤਣਾ ਸ਼ੁਰੂ ਕਰ ਦਿੱਤਾ ਹੈ। ਉਹ ਪੈਸਾ ਅੱਜ ਵੀ ਪੰਜਾਬ ਦੇ ਦਰਵਾਜ਼ੇ ਤੇ ਪਿਆ ਹੈ। ਅੰਮ੍ਰਿਤਸਰ ਤੋਂ ਨੇਹਾ ਦੀ ਸਪੈਸ਼ਲ ਰਿਪੋਰਟ। ਖਬਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੈ। ਅੰਮ੍ਰਿਤਸਰ
ਤੁਸੀਂ ਕਰਜ਼ਾਈ ਹੋ ਵਪਾਰੀਆਂ ਦੇ, ਜਿਨ੍ਹਾਂ ਦਾ ਲੱਕ ਤੋੜਤਾ ਹੈ ਤੁਸੀਂ, ਵਪਾਰ ਕਿਸਾਨਾਂ ਦੇ, ਜਿਨ੍ਹਾਂ ਦਾ 1 ਲੱਖ ਕਰੋੜ ਦਾ ਕਰਜ਼ਾ ਤੁਸੀਂ ਕਿਹਾ ਸੀ ਮਾਫ ਕਰੋਗੇ ਤੁਸੀਂ। ਉਹ ਲੈਂਡ ਗ੍ਰੈਬਿੰਗ ਐਕਟ ਹੈ, ਇਹਦਾ ਨੋਮਨਕਲੇਚਰ ਬਦਲੋ ਮਾਨ ਸਾਹਿਬ, ਜੋ ਸੱਚਾਈ ਹੈ ਦੱਸੋ ਕਿ ਅਸੀਂ ਲੈਂਡ ਗ੍ਰੈਬਿੰਗ ਐਕਟ ਕਰਕੇ ਆਏ ਹਾਂ ਕਿਸਾਨਾਂ ਦੇ ਲਈ, ਔਰ ਤੁਸੀਂ ਕਰ ਨਹੀਂ ਪਾਓਗੇ। ਕਿਸਾਨ ਜਾਗ ਉੱਠਿਆ ਹੈ। ਕਿਸਾਨ ਜਿਹੜਾ ਹੈ, ਉਹ ਜੇ ਵਾਹੀ ਕਰਦਾ ਹੈ, ਜੇ ਉਹ ਅੰਨਦਾਤਾ ਹੈ, ਤੇ ਕਿਸਾਨ ਜਿਹੜੇ ਨੇ ਉਹ ਸਭ ਤੋਂ ਅੱਗੇ ਲੱਗ ਕੇ ਲੜਾਈ ਲੜੇ ਦੇਸ਼ ਦੀ। ਔਰ ਜੇ ਉਹਨਾਂ ਦੀ ਰੋਜੀ ਰੋਟੀ ਦੇ, ਉਹਨਾਂ ਦੀ ਜ਼ਮੀਨ ਸਾਹਿਬ, ਉਹੀ ਕਿਸਾਨ ਪਹਿਲੇ ਅੱਗੇ ਲੱਗ ਕੇ ਤੁਹਾਨੂੰ ਮੂੰਹ ਤੋੜਵਾ ਜਵਾਬ ਦੇਣਗੇ। ਉਸੇ ਤਰ੍ਹਾਂ ਤੁਸੀਂ ਸਿੱਖਿਆ ਦਾ ਕੋਈ ਪ੍ਰਬੰਧ ਨਹੀਂ ਕੀਤਾ, ਸਗੋਂ ਜਿਹੜੇ ਖੁੱਲੇ ਸੀ ਉਹ ਬੰਦ ਕਰ ਦਿੱਤੇ। ਬਹੁਤ ਸੰਕਟ ਵਿੱਚ ਹੈ। ਮੇਰੇ ਨਾਲ ਸਨਮਾਨਿਤ ਮੰਚ ਔਰ ਪਿਆਰੇ ਪੱਤਰਕਾਰ ਬੰਧੂਓ, ਇਹ ਜੋ ਪੰਜਾਬ ਦਾ ਸੰਕਟ ਹੈ, ਇਹ ਐਸਾ ਹੀ ਆ ਗਿਆ ਕਿ ਜਿਸ ਤਰ੍ਹਾਂ 1975 ਵਿੱਚ ਡਰ ਕੇ, ਲੋਕਾਂ ਦੇ ਮਤਾਂ ਤੋਂ ਘਬਰਾ ਕੇ, ਆਪਣੀ ਨਾਕਾਮੀ ਤੋਂ ਘਬਰਾ ਕੇ ਇੰਦਰਾ ਗਾਂਧੀ ਜੀ ਨੇ ਉਸ ਵੇਲੇ ਦੇਸ਼ ਵਿੱਚ ਐਮਰਜੈਂਸੀ ਲਾਤੀ ਸੀ, ਜਦੋਂ ਉਹਨਾਂ ਦੀ ਗੱਦੀ ਤੇ ਖਤਰਾ ਆਇਆ ਸੀ। ਤੇ ਅੱਜ ਪੰਜਾਬ ਵਿੱਚ ਵੀ ਉਹੀ ਹਾਲਾਤ ਜਿਹੜੇ ਨੇ 2025 ਚ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਦਾ ਕਰਤੇ ਨੇ ਕਿ ਇਹ ਉਸ ਤਰ੍ਹਾਂ ਦਾ ਹੀ ਸਮੇਂ ਆਇਆ ਹੈ ਕਿ ਜਦੋਂ ਇਹ ਸਰਕਾਰ ਹਰ ਪਲੇਟਫਾਰਮ ਤੇ ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦੀ ਸਰਕਾਰ ਜਿਹੜੀ ਫੇਲ ਹੋ ਚੁੱਕੀ ਹੈ, ਅੱਜ ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਜਿੱਦਾਂ ਦਿੱਲੀ ਤੋਂ ਰੁਖਸਤੀ ਹੋ ਗਈ ਉਹਨਾਂ ਦੀ, ਦਿੱਲੀ ਦੇ ਵੋਟਰਾਂ ਨੇ ਉਹਨਾਂ ਤੋਂ ਛੁਟਕਾਰਾ ਪਾ ਲਿਆ ਹੈ ਤੇ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਕਿ ਪੰਜਾਬ ਵਿੱਚ ਵੀ ਇਹੀ ਜਿਹੜਾ ਹੈ ਇਹ ਦੁਬਾਰਾ ਹੋਣ ਵਾਲਾ ਹੈ 2027 ਦੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ। ਤੇ ਪੰਜਾਬ ਵਿੱਚ ਵੀ ਇੱਕ ਜਿਹੜੀ ਹੈ ਉਹ ਆਤੰਕ ਦੀ, ਜਿਹਨੂੰ ਕਹਿ ਸਕਦੇ ਹਾਂ, ਐਮਰਜੈਂਸੀ ਲਾਤੀ ਗਈ ਹੈ।
ਕਿ ਜਿਹਦੇ ਵਿੱਚ ਸਰਕਾਰੀ ਤਾਕਤ ਦਾ ਦੁਰਉਪਯੋਗ ਕੀਤਾ ਜਾ ਰਿਹਾ। ਇੱਕ ਤੇ ਅੱਜ ਜੋ ਅਸੀਂ ਕਹਿੰਦੇ ਰਹੇ ਹਾਂ, ਉਹਦਾ ਪ੍ਰਮਾਣ, ਉਹਦਾ ਜਿਹਨੂੰ ਕਹਿ ਸਕਦੇ ਆ ਪ੍ਰੂਫ ਕਹਿ ਲਓ ਅੰਗਰੇਜ਼ੀ ਦੇ ਵਿੱਚ, ਉਹਨੂੰ ਅੱਜ ਆਮ ਆਦਮੀ ਪਾਰਟੀ ਨੇ ਵੀ ਸਿੱਧ ਕਰਤਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਲੱਗ ਰਿਹਾ ਹੈ ਕਿ 2027 ਦੇ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਹੀ ਮੁੱਖ ਮੰਤਰੀ ਬਣਨ ਜਾ ਰਿਹਾ ਹੈ। ਸੋ ਇਹ ਇੱਥੋਂ ਨਜ਼ਰ ਆਉਂਦਾ ਹੈ ਕਿ ਰਣਜੀਤ ਸਿੰਘ ਗਿੱਲ, ਜਿਹੜੇ ਕਿ ਦੋ ਵਾਰੀ ਇਲੈਕਸ਼ਨ ਲੜ ਚੁੱਕੇ ਨੇ ਖਰੜ ਵਿਧਾਨ ਸਭਾ ਤੋਂ, ਬੜੇ ਸੀਨੀਅਰ ਅਕਾਲੀ ਨੇਤਾ ਰਹੇ, ਇੱਕ ਦਿਨ ਪਹਿਲੇ ਤੱਕ ਤੇ ਉਹਨਾਂ ਤੇ ਕੋਈ ਦੋਸ਼ ਨਹੀਂ ਸੀ। ਇੱਕ ਦਿਨ ਪਹਿਲੇ, 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉਹਨਾਂ ਨੂੰ ਕਿਸੇ ਜਗ੍ਹਾ ਵੀ ਤੰਗ ਨਹੀਂ ਕੀਤਾ ਗਿਆ। ਪਰ ਅੱਜ ਜਿਸ ਵੇਲੇ ਇਹ ਪਿੱਛੇ ਲੱਗੇ ਸੀ ਆਮ ਆਦਮੀ ਪਾਰਟੀ ਵਾਲੇ, ਰਣਜੀਤ ਸਿੰਘ ਗਿੱਲ ਹੋਰੀ ਇੱਕ ਰਸੂਖ ਵਾਲੇ ਨੇਤਾ ਨੇ ਉਸ ਖੇਤਰ ਦੇ, ਤੇ ਉਹਨਾਂ ਦਾ ਮਨ ਬਣਿਆ, ਲੋਕਤੰਤਰ ਹੈ, ਲੋਕਤੰਤਰ ਵਿੱਚ ਤੁਸੀਂ ਕਿਸੇ ਵੀ ਪਾਰਟੀ ਜਾ ਸਕਦੇ ਹੋ, ਤੁਹਾਨੂੰ ਜਿਹੜੀ ਫਰੀਡਮ ਆਫ ਸਪੀਚ ਹੈ, ਜਿਹੜੀ ਅਭਿਵਿਅਕਤੀ ਹੈ ਬੋਲਣ ਦੀ, ਉਹ ਹੈ, ਆਜ਼ਾਦੀ ਹੈ ਬੋਲਣ ਦੀ। ਇਸੇ ਤਰ੍ਹਾਂ ਜੇ ਕੋਈ ਰਾਜਨੀਤੀ ਜਾਣਾ ਚਾਹੁੰਦਾ ਹੈ ਤੇ ਕਿਹੜੀ ਪਾਰਟੀ ਜਾਣਾ ਚਾਹੁੰਦਾ ਹੈ, ਕਿਹੜੀ ਪਾਰਟੀ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੁੰਦਾ ਹੈ, ਇਹ ਆਜ਼ਾਦੀ ਜਿਹੜੀ ਹੈ ਉਹ ਹਰ ਦੇਸ਼ ਵਾਸੀ ਨੂੰ ਮਿਲੀ ਹੈ, ਪੰਜਾਬ ਵਾਸੀ ਨੂੰ ਮਿਲੀ ਹੈ। ਪਰ ਜਦੋਂ ਇਹ ਆਮ ਆਦਮੀ ਪਾਰਟੀ ਵਾਲੇ ਰਣਜੀਤ ਸਿੰਘ ਗਿੱਲ, ਜਿਹੜੇ ਬੜੇ ਵੱਡੇ ਵਿਵਸਾਈ ਵੀ ਨੇ, ਗਿਲਕੋ ਨਾਂ ਦੀ ਉਹਨਾਂ ਦੀ ਬੜੀ ਵੱਡੀ ਸੰਸਥਾ ਜਿਹੜੀ ਹੈ, ਵਪਾਰਿਕ ਸੰਸਥਾ ਜਿਹੜੀ ਹੈ, ਉਹ ਚੱਲਦੀ ਹੈ, ਤੇ ਇਹ ਅਸਫਲ ਹੋ ਗਏ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਨ ਤੋਂ। ਔਰ ਉਹਨਾਂ ਨੂੰ, ਗਿੱਲ ਸਾਹਿਬ ਨੂੰ ਇਹ ਨਜ਼ਰ ਆਇਆ ਕਿ ਪੰਜਾਬ ਦਾ ਭਵਿੱਖ ਜਿਹੜਾ ਹੈ ਉਹ ਭਾਰਤ ਵਾਂਗੂ ਹੀ ਜੇ ਸੁਰੱਖਿਅਤ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਵਿੱਚ ਪੰਜਾਬ ਵਿੱਚ ਭਾਜਪਾ ਪਾਰਟੀ ਦੇ ਹੱਥਾਂ 'ਚ ਹੀ ਸੁਰੱਖਿਅਤ ਹੈ। ਤੇ ਮਨ ਦੇ ਨਾਲ ਉਹਨਾਂ ਨੇ ਭਾਜਪਾ ਪਾਰਟੀ ਜੁਆਇਨ ਕੀਤੀ, ਜੋ ਅਧਿਕਾਰ ਹਰ ਇੱਕ ਨੂੰ ਹੀ ਹੈ। ਪਰ ਤੁਸੀਂ ਦੇਖੋ ਕਿ 3.5 ਸਾਲ ਤੋਂ ਗਿੱਲ ਸਾਹਿਬ ਤੇ ਕੋਈ ਕਿਸੇ ਤਰ੍ਹਾਂ ਦੀ ਆਰੋਪ ਨਹੀਂ, ਕੋਈ ਛਾਇਆ ਨਹੀਂ, ਕੋਈ ਕੁਝ ਨਹੀਂ। ਪਰ ਜਿਸ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ, ਹਰਿਆਣਾ ਪ੍ਰਦੇਸ਼ ਦੇ ਮਾਨਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਆ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣਾਇਆ ਔਰ ਮੈਂਬਰ ਵੀ ਬਣਾਇਆ ਅਨਕੰਡੀਸ਼ਨਲ, ਕੋਈ ਕੰਡੀਸ਼ਨ ਨਹੀਂ ਗਿੱਲ ਸਾਹਿਬ ਨੇ ਰੱਖੀ। ਰਣਜੀਤ ਸਿੰਘ ਗਿੱਲ ਹੋਰਾਂ ਨੇ ਕਿਹਾ ਕਿ ਮੈਂ ਦੇਸ਼ ਦੀ ਸੇਵਾ ਕਰਨਾ ਚਾਹੁੰਦਾ, ਮੈਂ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ, ਤੇ ਮੈਂ ਹੁਣ ਸਮਝਣਾ ਕਿ ਅਕਾਲੀ ਦਲ ਤੋਂ ਬਿਹਤਰ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਪਲੇਟਫਾਰਮ ਲੱਗਦਾ ਹੈ। ਨਾ ਆਮ ਆਦਮੀ ਪਾਰਟੀ, ਨਾ ਕਾਂਗਰਸ, ਨਾ ਅਕਾਲੀ ਦਲ, ਭਾਜਪਾ ਦਾ ਪਲੇਟਫਾਰਮ ਸਭ ਤੋਂ ਬਿਹਤਰ ਹੈ ਪੰਜਾਬੀਆਂ ਦੇ ਲਈ। ਤੇ ਸਵੇਰੇ ਹੀ ਰੇਡ, ਸਵੇਰੇ ਹੀ ਵਿਜੀਲੈਂਸ ਉਹਨਾਂ ਦੇ ਘਰ ਜਾ ਪਹੁੰਚੀ। ਮੈਂ ਮਾਨ ਸਾਹਿਬ ਤੋਂ, ਦੇਖੋ, ਕਾਨੂੰਨੀ ਕਾਰਵਾਈ 'ਚ ਅਸੀਂ ਕੋਈ ਵਿਘਨ ਨਹੀਂ ਪਾਉਂਦੇ, ਅਸੀਂ ਇਮਾਨਦਾਰ ਪਾਰਟੀ ਆ, ਅਸੀਂ ਇਮਾਨਦਾਰੀ ਨਾਲ ਕੰਮ ਕਰਨੇ ਆ। ਪਰ ਮਾਨ ਸਾਹਿਬ, ਜੇ ਤੁਹਾਨੂੰ ਇਹ ਸ਼ੱਕ ਸੀ ਤੇ 3.5 ਸਾਲ ਉਹ ਗਿਲਕੋ ਕੰਪਨੀ ਉਹਨਾਂ ਦੀ ਕਦੋਂ ਦੀ ਚੱਲ ਰਹੀ ਹੈ, ਸਭ ਦੇ ਸਾਹਮਣੇ ਚੱਲ ਰਹੀ ਹੈ। ਉਦੋਂ ਤਾਂ ਰਣਜੀਤ ਸਿੰਘ ਗਿੱਲ ਜੀ ਤੁਹਾਨੂੰ ਮਾੜੇ ਨਹੀਂ ਲੱਗੇ, ਤੇ ਜਿਸ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ, ਉਸ ਤੋਂ ਅਗਲੇ ਦਿਨ ਹੀ ਤੁਸੀਂ ਤਾਕਤ ਅਜਮਾਇਸ਼ ਕਰਨ ਲਾ ਦੇ। ਮੈਂ ਤਾਂ ਮਾਨ ਸਾਹਿਬ ਨੂੰ ਇਹੀ ਕਹਾਂਗਾ ਕਿ ਤਾਕਤ ਮਾਨ ਸਾਹਿਬ ਲੋਕਾਂ ਦੀ ਦਿੱਤੀ ਹੈ। ਕੱਲ ਦਾ ਦਿਨ ਸੀ, ਤੁਸੀਂ ਲਾਫਟਰ ਸ਼ੋਅ ਦੇ ਵਿੱਚ ਪਰਫਾਰਮ ਕਰ ਰਹੇ ਸੀ, ਤੁਸੀਂ ਪ੍ਰੋਫੈਸ਼ਨ ਹੀ ਸੀਗੇ, ਤੁਸੀਂ ਖੁਦ ਸੁਪਨੇ 'ਚ ਨਹੀਂ ਸੋਚਿਆ। ਜਦੋਂ ਮੈਂ ਐਮਪੀ ਸੀ, ਮੈਂਬਰ ਪਾਰਲੀਮੈਂਟ ਸੀ, ਤੇ ਮਾਨ ਸਾਹਿਬ ਵੀ, ਭਗਵੰਤ ਮਾਨ ਜੀ ਮੈਂਬਰ ਪਾਰਲੀਮੈਂਟ ਸੀ, ਉਦੋਂ ਸੁਪਨੇ ਹੀ ਨਹੀਂ ਮਾਨ ਸਾਹਿਬ ਨੇ ਸੋਚਿਆ ਹੋਣਾ ਕਿ ਉਹ ਮੁੱਖ ਮੰਤਰੀ ਬਣ ਜਾਣਗੇ। ਤੇ ਇੱਥੇ ਤੇ ਕਈ ਮੁੱਖ ਮੰਤਰੀ ਆਏ ਜੀ। ਇਹ ਜਦ ਦਾ ਆਜ਼ਾਦ ਹੋਇਆ ਹੈ ਪੰਜਾਬ, ਜਿੱਥੇ ਇੱਥੇ ਪ੍ਰਤਾਪ ਸਿੰਘ ਕੈਰੋਂ ਜੀ ਆਏ, ਇੱਥੇ ਗਿਆਨੀ ਜੈਲ ਸਿੰਘ ਜੀ ਆਏ, ਇੱਥੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਆਏ, ਇੱਥੇ ਕੈਪਟਨ ਅਮਰਿੰਦਰ ਸਿੰਘ ਜੀ ਆਏ, ਹੋਰ ਵੀ ਆਏ, ਔਰ ਉਹਨਾਂ ਦਾ ਸਮਾਂ ਖਤਮ ਹੋਇਆ। ਬਾਦਲ ਸਾਹਿਬ ਤੇ ਪੰਜ ਵਾਰੀ ਬਣੇ, ਫੇਰ ਵੀ ਇੱਕ ਦਿਨ ਉਹ ਰਿਟਾਇਰ ਹੋਏ, ਤੇ ਹੁਣ ਰਿਟਾਇਰਮੈਂਟ ਦਾ ਤੁਹਾਡਾ ਸਮਾਂ ਆ ਗਿਆ। ਤੇ ਇਹ ਮਾੜੀਆਂ ਯਾਦਾਂ ਕਿਉਂ ਦੇ ਰਹੇ ਹੋ? ਇਹ ਪਾਵਰ ਤੇ ਨਹੀਂ ਰਹਿਣੀ ਹਮੇਸ਼ਾ, ਜਿਹਦੀ ਦੁਰਵਰਤੋਂ ਤੁਸੀਂ ਸ਼ੁਰੂ ਕਰਤੀ ਹੈ। ਔਰ ਇਹ ਵੀ ਮੰਨ ਲਓ ਕਿ ਦੁਨੀਆ ਦਾ ਇਤਿਹਾਸ ਕਹਿੰਦਾ ਹੈ ਕਿ ਜਿਹੜੇ ਡਿਕਟੇਟਰ ਨੇ, ਜਿਹੜੇ ਤਾਨਾਸ਼ਾਹ ਭਾਵਨਾ ਆ ਜਾਂਦੀ ਹੈ ਜਿਹਨਾਂ ਦੇ ਮਨ ਦੇ ਵਿੱਚ, ਉਹਨਾਂ ਦਾ ਸਰਵਨਾਸ਼ ਹੋਇਆ ਹੀ ਹੋਇਆ। ਤੁਸੀਂ ਹਿਟਲਰ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਤੁਸੀਂ ਮੁਸੋਲਿਨੀ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਸੱਦਾਮ ਹੁਸੈਨ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਪਾਕਿਸਤਾਨ ਦੇ ਵਿੱਚ ਦੇਖ ਲਓ, ਜਰਨੈਲ ਸੀ ਜਿਹੜੇ, ਉਹ ਕਈ ਜਰਨੈਲ ਸੀ, ਅਯੂਬ ਖਾਨ ਤੋਂ ਲੈ ਕੇ ਯਾਹੀਆ ਖਾਨ ਸੀ, ਖਤਮ ਹੋ ਗਏ। ਤੇ ਅੱਜ ਇੰਦਰਾ ਗਾਂਧੀ ਜੀ ਦਾ ਲੈ ਲਓ, ਤੇ ਇੰਦਰਾ ਗਾਂਧੀ ਜੀ ਨੂੰ ਵੀ ਜਦੋਂ 1977 ਵਿੱਚ ਚੁਣਾਵ ਹੋਇਆ ਐਮਰਜੈਂਸੀ ਤੋਂ ਬਾਅਦ, ਜਦੋਂ ਉਹਨਾਂ ਨੇ ਤਾਕਤ ਦਾ ਦੁਰਵਰਤੋਂ ਕੀਤੀ ਸੀ ਇੰਦਰਾ ਗਾਂਧੀ ਜੀ ਨੇ, ਤੇ ਉਸ ਵੇਲੇ ਪ੍ਰੈਸ ਦਾ ਵੀ ਮੂੰਹ ਬੰਦ, ਨੇਤਾ ਵੀ ਬੰਦ, ਸਾਰੇ ਹੀ ਜੇਲ੍ਹਾਂ 'ਚ। ਪਰ ਹਾਲ ਕੀ ਹੋਇਆ ਕਿ ਪਹਿਲੀ ਵਾਰੀ ਕਾਂਗਰਸ ਹਾਰੀ ਤੇ ਇੰਦਰਾ ਗਾਂਧੀ ਜੀ ਨੂੰ ਵੱਡੇ ਵੋਟਾਂ ਦੇ ਨਾਲ ਪੰਜਾਬ ਦੇਸ਼ ਦੀ ਜਨਤਾ ਨੇ ਕਰਾਰੀ ਹਾਰ ਦਿੱਤੀ ਸੀ। ਇਹ ਇਸ ਦੇਸ਼ ਦੀ ਭਾਵਨਾ ਹੈ ਮਾਨ ਸਾਹਿਬ, ਇਹ ਇਸ ਪੰਜਾਬ ਦੀ ਭਾਵਨਾ ਹੈ ਮਾਨ ਸਾਹਿਬ। ਵੱਡੇ ਵੱਡੇ ਲੋਕਾਂ ਨੂੰ, ਹੁਣ ਤੁਸੀਂ ਵੀ ਚੁਣਾਵ ਲੜਿਆ ਆਮ ਆਦਮੀ ਪਾਰਟੀ ਨੇ, ਚਾਹੇ ਤੁਸੀਂ ਮਾਨ ਸਾਹਿਬ ਗੁੰਮਰਾਹ ਕਰਨ ਵਿੱਚ ਕਾਮਯਾਬ ਹੋ ਗਏ ਲੋਕਾਂ ਨੂੰ ਝੂਠੇ ਵਾਅਦੇ ਕਰਕੇ।